ਮੁਰਦਾਬਾਦ! ਕ੍ਰਿਸ਼ਨਾ ਕੰਪਨੀ ਮੁਰਦਾਬਾਦ! ਕ੍ਰਿਸ਼ਨਾ ਕੰਪਨੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕ੍ਰਿਸ਼ਨਾ ਕੰਪਨੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੱਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab ਅਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Sona tv punjab ਅਤੇ PSK TV ਦੇ ਉੱਤੇ। ਇਹ ਜਿਹੜੇ ਲੋਕ ਖੜੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ, ਇਹ ਆਪਣੇ ਹੱਕਾਂ ਦੇ ਲਈ ਖੜ ਰਹੇ ਨੇ। ਇਹ ਜਿਹੜੀ ਗੱਡੀ ਡਿੱਗੀ ਹੋਈ ਹੈ, ਇਹ ਗੱਡੀ ਵਾਲਿਆਂ ਨੇ ਜਿਹੜਾ ਸਮਾਜ ਸੇਵਾ ਸੁਸਾਇਟੀ ਨੂੰ ਵੀ ਮੂਰਖ ਬਣਾਇਆ ਹੈ ਤੇ ਇਹ ਜਿਹੜੇ ਲੋਕ ਨਾਅਰੇਬਾਜ਼ੀ ਕਰ ਰਹੇ ਨੇ ਇਹਨਾਂ ਨੂੰ ਵੀ ਪਾਗਲ ਬਣਾਇਆ ਹੈ, ਮੀਡੀਆ ਨੂੰ ਵੀ ਪਾਗਲ ਬਣਾਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਾਗਲ ਬਣਾਇਆ ਹੈ। ਤਿੰਨ ਨੌਜਵਾਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲ ਕੇ ਦਾਰੂ ਦੇ ਨਾਲ ਡੱਕਿਆ ਹੋਇਆ, ਦਾਰੂ ਦੇ ਨਾਲ ਰੱਜਿਆ ਹੋਇਆ ਇਹ ਜਿਹੜਾ ਡਰਾਈਵਰ ਚਲਾ ਰਿਹਾ ਸੀ, ਉਸ ਨੇ ਤਿੰਨ ਨੌਜਵਾਨਾਂ ਨੂੰ ਰੌਂਦ ਕੇ ਰੱਖ ਦਿੱਤਾ, ਉੱਤੇ ਦੀ ਟਿੱਪਰ ਚੜਾ ਦਿੱਤਾ। ਟਿੱਪਰ ਇੰਨਾ ਤੇਜ਼ ਸੀ ਕਿ ਜਿਵੇਂ ਤੁਸੀਂ ਨਾਲ ਤਸਵੀਰਾਂ ਦੇਖੀਆਂ ਤੇ ਉਹ ਵਿਚਾਲੇ ਜਾ ਡਿੱਗਿਆ ਸੀ, ਉਹ ਵਿਚਾਲਿਓਂ ਜਾ ਕੇ ਧੂਗੇ ਇੱਥੇ ਲਿਆਂਦਾ ਕਿ ਇਸ ਡਰਾਈਵਰ ਦਾ ਕਦੇ ਥੱਲੇ ਡਰਾਈਵਰ ਆ ਗਿਆ ਹੋਣਾ, ਮਰ ਗਿਆ ਹੋਣਾ, ਪਰ ਉਹ ਮਰਿਆ ਯੱਬਿਆ ਨਹੀਂਗਾ। ਜੇ ਮਰ ਯੱਬ ਜਾਂਦਾ ਤੇ ਇਹਨਾਂ ਲੋਕਾਂ ਨੂੰ ਸਕੂਨ ਮਿਲ ਜਾਂਦਾ। ਹੁਣ ਇਹ ਲੋਕ ਗਰੀਬ ਪਰਿਵਾਰ ਦੇ ਨੇ, ਭੱਠੇ ਦੇ ਕੰਮ ਕਰਦੇ ਨੇ, ਨਾ ਇਹਨਾਂ ਕੋਲ ਪੈਸਾ ਹੈ, ਨਾ ਇਹਨਾਂ ਕੋਲ ਧੇਲਾ ਹੈ ਤੇ ਇਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਇਹਨਾਂ ਨੇ ਧਰਨਾ ਤਾਂ ਲਗਾਇਆ ਹੋਇਆ ਹੈ ਕਿ ਜਦੋਂ ਮੌਕੇ ਦੇ ਪੁਲਿਸ ਪ੍ਰਸ਼ਾਸਨ ਧਰਮਕੋਟ DSP Ramandeep Singh ਅਤੇ SHO Palwinder Singh ਵਾਅਦਾ ਕਰਕੇ ਗਏ ਸੀ ਕਿ ਤੁਹਾਡਾ ਜਿਹੜਾ ਤੁਹਾਨੂੰ ਖਰਚਾ ਦਵਾਇਆ ਜਾਵੇਗਾ ਜਿਹੜਾ ਹਸਪਤਾਲਾਂ ਦੇ ਵਿੱਚ ਹੋ ਰਿਹਾ ਹੈ। ਨਾ ਤਾਂ ਕੋਈ ਕਾਰਵਾਈ ਥਾਣਾ ਧਰਮਕੋਟ ਦੇ ਵੱਲੋਂ ਕੀਤੀ ਗਈ ਹੈ, ਇਹ ਨਾ ਹੀ ਕੋਈ ਇਹਨਾਂ ਨੂੰ ਕੋਈ ਪੈਸਾ ਧੇਲਾ ਦਿੱਤਾ ਗਿਆ। ਇਹ ਵਿਚਾਰੇ ਇੰਨੀ ਧੁੱਪ ਦੇ 50% ਤੋਂ ਉੱਪਰ ਡਿਗਰੀ ਜਿਹੜੀ 50 ਤੋਂ ਉੱਪਰ ਡਿਗਰੀ ਜਿਹੜਾ ਤਾਪਮਾਨ ਇਸ ਵੇਲੇ ਹੈਗਾ ਤੇ ਧੁੱਪ ਦੇ ਵਿੱਚ ਇਹ 2 ਦਿਨ ਹੋ ਗਏ ਨੇ ਇਹਨਾਂ ਨੂੰ ਧਰਨਾ ਲਗਾਇਆ ਹੋਇਆ ਤੇ ਕਿਸੇ ਸਾਰ ਨਹੀਂ ਲਈ। ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਪੁੱਛਿਆ ਵੀ ਨਹੀਂ ਵੀ ਤੁਸੀਂ ਭੁੱਖੇ ਤੇ ਆਏ ਬੈਠੇ ਹੋ ਜਾਂ ਨਹੀਂ। ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਬੇਅੰਤ ਕੌਰ।
ਇਹ ਜਿਹੜਾ ਧਰਨਾ ਲੱਗਾ ਕਿਸ ਵਾਸਤੇ ਲਾਇਆ ਹੋਇਆ ਤੁਸੀਂ?
ਇਹ ਵੀਰੇ ਜਿਹੜਾ ਐਕਸੀਡੈਂਟ ਹੋਇਆ ਤਿੰਨੇ ਮੁੰਡਿਆਂ ਦਾ, ਉਹਨਾਂ ਦੇ ਪਿੱਛੇ ਪਰਿਵਾਰ ਵੀ ਆ, ਸਭ ਕੁਝ ਆ। ਉਹਨਾਂ ਦੇ ਇਲਾਜ ਵਾਸਤੇ ਪੈਸੇ ਦੀ ਬਹੁਤ ਲੋੜ ਆ, ਕਿਉਂਕਿ ਕੋਈ ਵੀ ਹਸਪਤਾਲ ਉਹਨਾਂ ਨੂੰ ਐਡਮਿਟ ਕਰਨ ਨੂੰ ਤਿਆਰ ਨਹੀਂ ਬਿਨਾਂ ਪੈਸੇ ਦੇ।
ਹਾਂਜੀ।
ਤੇ ਜਿਹੜੇ ਤਿੰਨੇ ਨੌਜਵਾਨ ਬੁਰੀ ਤਰ੍ਹਾਂ ਫੱਟੜ ਆ। ਇਹ ਧਰਨਾ ਉਹਨਾਂ ਵਾਸਤੇ ਲਾਇਆ ਗਿਆ ਤਾਂ ਕਿ ਉਹਨਾਂ ਦਾ ਇਲਾਜ ਕਰ ਸਕੀਏ ਤੇ ਤਾਂ ਕਿ ਉਹਨਾਂ ਨੂੰ ਮਦਦ ਮਿਲ ਸਕੇ। ਜਿਹੜਾ ਪਿੱਛੇ ਪਰਿਵਾਰ ਆ, ਉਹਨਾਂ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਪਾਲਣ ਵਾਸਤੇ ਵੀ ਕੁਝ ਚਾਹੀਦਾ।
ਜਦੋਂ ਇੱਥੇ ਪਹਿਲੇ ਦਿਨ ਹਾਦਸਾ ਹੋਇਆ ਸੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਇਲਾਜ ਵੀ ਕਰਵਾਵਾਂਗੇ, ਅਸੀਂ ਆਪਣੀਆਂ ਤਨਖਾਹਾਂ ਦੇ ਵਿੱਚੋਂ ਇਲਾਜ ਕਰਵਾ ਦਾਂਗੇ, ਅਸੀਂ ਪੈਸੇ ਇਹਨਾਂ ਨੂੰ ਪਰਿਵਾਰ ਨੂੰ ਦੇਵਾਂਗੇ। ਉਹ ਵਾਅਦਾ ਠੁੱਸ ਹੋ ਗਿਆ।
ਉਹ ਬਿਲਕੁਲ ਠੋਸ ਹੋ ਗਏ ਜੀ, ਉਹਦੇ ਵਿੱਚ ਕੁਝ ਵੀ ਨਹੀਂ ਕਰਿਆ ਉਹਨਾਂ ਨੇ ਤਾਂ। ਉਹ ਤਾਂ ਅੱਜ ਚੌਥਾ ਦਿਨ ਆਏ ਤੱਕ ਵੀ ਨਹੀਂ। ਇੱਥੋਂ ਤੱਕ ਕਿ ਸਵੇਰੇ ਉਹਨਾਂ ਨੇ ਕਿਹਾ ਸੀ ਐਸਐਚਓ ਸਾਹਿਬ ਨੇ ਵੀ ਆ ਕੇ ਗੱਲ ਕਰੋ। ਜਦੋਂ ਉੱਥੇ ਥਾਣੇ ਗਏ ਐਸਐਚਓ ਸਾਹਿਬ ਕੋਲੇ ਤੇ ਉਹਨਾਂ ਨੇ ਪਿੱਛੋਂ ਫੋਨ ਲਾ ਕੇ ਗੱਡੀ ਵਾਲਿਆਂ ਨੂੰ ਕਹਿੰਦੇ ਤੁਸੀਂ ਗੱਡੀ ਲੈ ਜਾਓ, ਬੰਦੇ ਇੱਥੇ ਆ ਗਏ। ਉਹ ਗੱਡੀ ਕੱਢਣ ਆਏ ਤਾਂ ਸਾਨੂੰ ਪਿੰਡ ਵੱਲੋਂ ਫੋਨ ਕਰਕੇ ਦੱਸਿਆ ਗਿਆ, ਤਾਂ ਫਿਰ ਇੱਥੇ ਦੁਬਾਰਾ ਆ ਕੇ ਅਸੀਂ ਇਹ ਧਰਨਾ ਲਾਇਆ ਤੇ ਗੱਡੀ ਨੂੰ ਰੋਕਿਆ ਇੱਥੋਂ ਕੱਢਣ ਤੋਂ। ਹਾਂਜੀ, ਉਹ ਪੁਲਿਸ ਪ੍ਰਸ਼ਾਸਨ ਵਿੱਚੇ ਹੀ ਮਿਲੇ ਜੁਲੇ ਆ ਸਭ।
ਇਹ ਹੁਣ ਜਿੰਨੀ ਦੇਰ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਤੁਸੀਂ ਗੱਡੀ ਨਹੀਂ ਕੱਢਣ ਦਿਓਗੇ?
ਨਹੀਂ, ਗੱਡੀ ਨਹੀਂ ਕੱਢਣ ਦਿੰਦੇ ਵੀਰੇ, ਨਹੀਂ ਗੱਡੀ ਨਹੀਂ ਕੱਢਣ ਦਿੰਦੇ, ਕਿਉਂਕਿ ਜਿਹੜਾ ਇੱਕ ਮੁੰਡਾ ਉਹਦੇ ਵਿੱਚ ਬੁਰੀ ਤਰ੍ਹਾਂ ਜਿਹਦਾ ਮਤਲਬ ਜਿਹਦੇ ਇਲਾਜ ਲਈ ਬਹੁਤ ਜ਼ਿਆਦਾ ਪੈਸਾ ਚਾਹੀਦਾ। ਹਾਂਜੀ, ਤੇ ਉਹਦੀ ਮਤਲਬ ਲੱਤ ਆ ਜਿਹੜੀ ਬਿਲਕੁਲ ਵੱਢੀ ਗਈ ਆ ਤੇ ਉਹਦਾ ਤਾਂ ਇਲਾਜ ਮਤਲਬ ਹਸਪਤਾਲ ਨੂੰ ਇੱਕ ਤਰ੍ਹਾਂ ਦੀ ਬਾਹਰ ਵਰਗਾ ਹੀ ਆ, ਕੋਈ ਵੀ ਡਾਕਟਰ ਬਿਨਾਂ ਪੈਸੇ ਦੇ ਹੱਥ ਨਹੀਂ ਪਾਉਂਦਾ। ਤੇ ਜਦੋਂ ਇਹ ਮਾਰ ਕੇ ਭੱਜਿਆ, ਇਹਨਾਂ ਨੂੰ ਇਹ ਤੱਕ ਨਹੀਂ ਮਾਲਕਾਂ ਨੂੰ ਪਤਾ। ਇਹ ਪੁਲਿਸ ਕੋਲੇ ਜਾ ਜਾ ਕੇ ਇਹਨਾਂ ਕੋਲੇ ਟਾਈਮ ਆ, ਪਰ ਇਹਨਾਂ ਦਾ ਪਤਾ ਲੈਣ ਦਾ ਟਾਈਮ ਨਹੀਂ ਇਹਨਾਂ ਕੋਲ, ਕ੍ਰਿਸ਼ਨਾ ਵਾਲਿਆਂ ਕੋਲੇ।
ਇਹ ਅੱਛਾ, ਕ੍ਰਿਸ਼ਨਾ ਵਾਲੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਪਤਾ ਲਿਆ ਵੀ ਸੱਟਾਂ ਕਿੰਨੀਆਂ ਲੱਗੀਆਂ ਕਿੰਨੀਆਂ ਨਹੀਂ?
ਹਾਂਜੀ, ਨਹੀਂ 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 ਨਹੀਂ, ਕੋਈ ਆ ਕੇ ਨਹੀਂ ਆਇਆ, ਕਿਸੇ ਨੇ ਸਾਰ ਹੀ ਨਹੀਂ ਲਈ, ਕਿਸੇ ਨੇ ਕੋਈ ਸਾਰ ਨਹੀਂ ਲਈ ਜੀ ਆ ਕੇ ਇੱਥੇ। ਬਸ ਐਂ ਕਹਿੰਦੇ ਆ ਗੱਡੀ ਕੱਢ ਲੈਣ ਦੋ, ਪਰਚਾ ਪਾ ਦਿੰਨੇ ਆ, ਗੱਡੀ ਕੱਢ ਲੈਣ ਦੋ, ਪਰਚਾ ਪਾ ਦਿੰਨੇ ਆ।
ਨਹੀਂ ਜਾਂ ਕਰਨ ਦਿਓ।
ਪਰਚੇ ਨੂੰ ਤਾਂ ਭਾਵੇਂ 10 ਸਾਲ ਲੱਗ ਜਾਣ ਤੇ ਉਹ 10 ਸਾਲ ਵੇਟ ਕਰਨਗੇ ਇਲਾਜ ਵਾਸਤੇ।
ਆ ਗਏ ਜੀ ਐਸਐਚਓ ਸਾਹਿਬ, ਕਰੋ ਗੱਲ ਉਹਨਾਂ ਨਾਲ, ਆਵੇ ਪਿੱਛੇ ਆ ਗਏ।
ਹਾਂਜੀ, ਇਹਨਾਂ ਕੋਲ ਹੀ ਆਏ ਆ ਜੀ, ਉੱਥੇ ਇਹਨਾਂ ਨਾਲ ਕੀ ਗੱਲ ਕਰੀਏ? ਕੋਈ ਮਸਲਾ ਨਹੀਂ ਹੱਲ ਹੁੰਦਾ ਇਹਨਾਂ ਨਾਲ ਗੱਲ ਕਰਨ।
ਉਹ ਕਹਿੰਦੇ ਆ ਵੀ ਅਸੀਂ ਤਾਂ ਪਰਚਾ ਦੇਤਾ ਵਾ, ਹੁਣ ਪਰਚਾ ਹੋ ਗਿਆ।
ਪਰਚਾ ਤਾਂ ਅਸੀਂ ਮੰਨਦੇ ਹਾਂ, ਪਰਚਾ ਦਿੱਤਾ ਵਾ, ਅਸੀਂ ਇਹ ਗੱਲ ਕਹਿੰਦੇ ਆ ਵੀ ਪਰਚਾ ਦਿੱਤਾ ਵਾ, ਠੀਕ ਹੈ ਨਹੀਂ?
ਪਰਚਾ ਚਲੋ ਹੋ ਗਿਆ, ਪਰ ਉਹਨਾਂ ਤੇ ਕਾਰਵਾਈ ਤਾਂ ਹੋਵੇ।
ਹੁਣ ਪੁਲਿਸ ਮੁਲਾਜ਼ਮ ਉਹਨਾਂ ਨੂੰ ਉਹਨਾਂ ਦੀ ਗੱਲ ਤਾਂ ਹੁੰਦੀ ਆ ਨਾ ਮਾਲਕਾਂ ਦੀ, ਇੱਕ ਵਾਰੀ ਸਾਡੇ ਮੱਥੇ ਤਾਂ ਲਵਾ ਦੇਣ ਉਹਨਾਂ ਨੂੰ,
ਹੂੰ
ਸਾਡੇ ਪਤਾ ਲੱਗੇ ਵੀ ਇਹ ਬੰਦਾ ਸਾਡਾ ਵੀ ਇਹ ਮਾਲਕ ਆ।
ਸਾਡੇ ਨਾਲ ਰੂਬਰੂ ਸਾਡੀ ਗੱਲ ਤਾਂ ਕਰਾ ਦੇਣ ਵੀ ਇਹ ਮਾਲਕ ਆ।
ਹੂੰ
ਇਹਦੇ ਵਿੱਚ ਇਦਾਂ ਨਾ, ਜਿਹੜਾ ਪਰਚਾ ਦਿੱਤਾ ਗਿਆ ਉਹ ਡਰਾਈਵਰ ਤੇ ਦਿੱਤਾ ਗਿਆ, ਮਾਲਕ ਉੱਤੇ ਕਿਉਂ ਨਹੀਂ ਦਿੱਤਾ ਗਿਆ?
ਡਰਾਈਵਰ ਤੇ ਦਿੱਤਾ ਗਿਆ ਵਾ, ਮਾਲਕ ਤੇ ਹਜੇ ਦਾ।
ਮਾਲਕ ਵੀ ਆਵੇ ਨਾ।
ਅਕਸਰ ਮਾਲਕ ਨੂੰ ਇਹ ਨਹੀਂ ਪਤਾ ਵੀ ਮੇਰਾ ਡਰਾਈਵਰ ਕਿੱਦਾਂ ਦਾ, ਕੀ ਕਰਤੂਤ ਕਰਦਾ, ਕੀ ਕੁਛ ਕਰਦਾ, ਕੀ ਇਹ ਦਾਰੂ ਪੀਂਦਾ ਵਾ, ਕੀ ਨਸ਼ਾ ਕਰਦਾ। ਮਾਲਕਾਂ ਨੂੰ ਸਭ ਕੁਝ ਪਤਾ ਹੁੰਦਾ, ਮਾਲਕਾਂ ਨੂੰ ਸਿਰਫ ਆਪ।
ਵਿੱਚੋਂ ਸ਼ਰਾਬ ਦੀ ਬੋਤਲ ਨਿਕਲੀ ਵਿੱਚੋਂ।
ਹਾਂ, ਬੋਤਲ ਨਿਕਲੀ ਸੀਗੀ।
ਹਾਂਜੀ, ਨਿਕਲੀ ਹੈ ਜੀ।
ਤੇ ਇਹਦੇ ਵਿੱਚ ਇਦਾਂ ਵੀ ਮਾਲਕ ਨੂੰ ਮਾਲਕ ਉੱਤੇ ਵੀ ਦੇਣਾ ਚਾਹੀਦਾ। ਉਹਦਾ ਡਰਾਈਵਰ ਆ, ਉਹ ਕੰਪਨੀ ਦਾ ਡਰਾਈਵਰ ਆ ਇੱਕ ਦਾ। ਕੰਪਨੀ ਦੇ ਵਿੱਚ ਕੋਈ ਨਾ ਕੋਈ ਤਾਂ ਅਫਸਰ ਹੋਊਗਾ ਜਿਹੜਾ ਇਹਨਾਂ ਦੀ ਮੇਨਟੇਨੈਂਸ ਜਾਂ ਰਿਪੇਅਰ ਕਰਾਉਂਦਾ ਹੋਊਗਾ।
ਇਹ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਗੱਲਬਾਤ ਕੀਤੀ ਸੀ ਵੀ ਤੁਸੀਂ ਕੰਪਰੋਮਾਈਜ਼ ਕਰ ਲਓ, ਪਰਚਾ ਆਪਾਂ ਚਲੋ ਨਹੀਂ ਦਿੰਦੇਗੇ, ਜੇ ਤੁਸੀਂ ਖਰਚਾ ਪਾਣੀ ਉਹਨਾਂ ਨੂੰ ਦੇ ਦਿਓ। ਜਿਹੜੇ ਕੰਪਨੀ ਦਾ ਮਾਲਕ ਹੈ ਉਹਨੇ ਕਿਹਾ ਅਸੀਂ ਜਿਹੜਾ ਕਿ ਤੁਸੀਂ ਡਰਾਈਵਰ ਦੇ ਉੱਤੇ ਪਰਚਾ ਕਰ ਦਿਓ, ਅਸੀਂ ਕੋਈ ਪੈਸਾ ਕਿਸੇ ਨੂੰ ਨਹੀਂ ਦੇਣਾਗਾ।
ਡਰਾਈਵਰ ਉੱਤੇ ਨਹੀਂ ਪਰਚਾ।
ਡਰਾਈਵਰ ਉੱਪਰ ਦੀ ਪਰਚਾ ਕਰਕੇ ਕੀ ਗੱਲ, ਡਰਾਈਵਰ ਕਿੱਥੋਂ ਆਪਦੇ
ਡਰਾਈਵਰ ਉੱਤੇ ਕੀ ਕਰਨਾ? ਡਰਾਈਵਰ ਤਾਂ ਆਪ 5-7
ਇਹ
ਪੱਲੋਂ ਦੇ ਦੂਗਾ ਜੀ?
ਹਜ਼ਾਰ ਦੀ ਨੌਕਰੀ ਕਰਦਾ।
ਦੇਖੋ ਜੀ, ਉਹ ਤਾਂ 10,000 ਤੇ 15 ਤੇ ਕਰਦਾ ਉਹ ਡਿਊਟੀ, ਉਹਨੂੰ ਪਤਾ ਨਹੀਂ ਕਿੱਥੋਂ ਪਾਇਆ ਕਿੱਥੋਂ ਨਹੀਂ ਪਾਇਆ।
ਉਹ ਤਾਂ 5-7 ਹਜ਼ਾਰ ਜਾਂ 10,000 ਰੁਪਏ ਦੀ ਬੰਦਾ ਨੌਕਰੀ ਕਰਦਾ, ਉਹ ਕਿੱਥੋਂ ਹਰਿਆਣਾ ਭਰ ਦੂਗਾ ਜੀ?
ਗੱਡੀ ਦਾ ਨੰਬਰ ਵੀ ਯੂਪੀ ਦਾ ਵਾ,
ਹਾਂ,
ਉਹ ਵੀ ਇਹ ਤੇ ਸਰਕਾਰੀ ਪਲੇਟ ਕੋਈ ਵੀ ਨਹੀਂ ਲੱਗੀ, ਤੁਸੀਂ ਦੇਖ ਸਕਦੇ ਹੋ ਇਹ।
ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਵੀ ਕੰਪਨੀ
ਕੋਈ ਕੋਈ
ਹਾਂ, ਉਹ ਦੇਖੋ ਨਾ,
ਦਾ ਨਾਮ ਵਿੱਚ ਪਾਉਣ।
ਕੰਪਨੀ ਦਾ ਨਾਮ ਵਿੱਚ ਪਾਉਣ, ਮਾਲਕ ਦਾ ਵੀ ਨਾਮ ਵਿੱਚ ਪਵੇ, ਠੀਕ ਹੈ ਜੀ।
ਜੇ ਆਮ ਤੌਰ ਦੇ ਉੱਤੇ ਮਹਾਰਾਜ ਜੇ
ਫਿਰ ਕਰੋ ਨਾ, ਕਰੋ ਪ੍ਰਸ਼ਾਸਨ ਨਾਲ ਗੱਲ ਕਰੋ ਨਾ, ਫਿਰ ਤੁਸੀਂ ਵੀ ਸਾਨੂੰ ਆਹ ਚਾਹੀਦਾ।
ਕਾਰਵਾਈ ਕਰਨੀ ਹੈ ਤਾਂ ਪੂਰੀ ਕਰਨਾ ਫਿਰ। ਨਹੀਂ ਸਰ ਜੀ, ਹੁਣ ਤੁਸੀਂ ਦੇਖੋ ਜੀ, ਜੇ ਕਾਰਵਾਈ ਕਰਨੀ ਆ ਤਾਂ ਪੂਰੀ ਕਰਨਾ, ਠੀਕ ਹੈ।
ਹਾਂ,
ਇਹ ਥੋੜੀ ਮਤਲਬ ਆਪਾਂ ਡਰਾਈਵਰ ਤੇ ਕਾਰਵਾਈ ਕਰਾਤੀ ਆ,
ਆਹ ਗੱਡੀ ਆ, ਚਲੋ ਮੰਨ ਲਿਆ, ਇਹ ਨੰਬਰ ਪਲੇਟ ਡਰਾਈਵਰ ਨੇ ਲਵਾਉਣੀ ਆ ਕਿ ਮਾਲਕ ਨੇ ਲਵਾਉਣੀ ਆ?
ਮਾਲਕ ਨੇ ਲਵਾਉਣੀ ਹੈ ਜੀ।
ਆਹ ਮੋਟਰਸਾਈਕਲ ਦੇ ਸਕੂਟਰਾਂ ਦੇ ਸਭ ਦੇ ਸਰਕਾਰੀ ਨੰਬਰ ਪਲੇਟਾਂ ਨੇ, ਜੇ ਨਹੀਂ ਲਵਾਉਂਦੇ ਜੇ ਨਹੀਂ ਲਵਾਉਂਦੇ ਤਾਂ ਚਲਾਨ ਹੁੰਦਾ।
ਮਾਲਕ ਨੇ ਲਵਾਉਣੀ ਆ।
ਇਹਦਾ ਕਿਉਂ ਨਹੀਂ ਚਲਾਨ ਹੋਇਆ?
ਇਹਨਾਂ ਦਾ ਕਿਉਂ ਨਹੀਂ ਦਿਨ ਰਾਤ ਚੱਲਦੀਆਂ।
ਇਹਨਾਂ ਦਾ ਕਿਉਂ ਨਹੀਂ ਚਲਾਨ ਹੋਇਆ? ਦਿਨ ਪੋ ਰਾਤ ਚੱਲਦੀਆਂ ਨੇ ਇਹ।
ਹੁਣ ਤੁਸੀਂ
ਏਜੰਟ ਇੱਥੇ ਯਾਰ, ਜਦੋਂ ਇਹ ਕੰਪਰੋਮਾਈਜ਼ ਕਰਾ ਰਹੇ ਸੀ।
ਕੰਪਰੋਮਾਈਜ਼ ਵੀਰੇ ਕਿਸੇ ਨਾਲ ਕੋਈ ਗੱਲ ਨਹੀਂ ਹੋਈਗੀ। ਉਦੋਂ ਬਾਬਾ ਵੀ ਸੀਗਾ ਇੱਥੇ ਦਵਿੰਦਰ, SHO ਵੀ ਸੀਗਾ, ਠੀਕ ਹੈ ਜੀ, ਤੇ ਬਾਈ ਦੀਸ਼ਾ ਵੀ ਸੀਗਾ। ਜਿਹੜੀ ਗੱਲ ਹੋਈ ਆ, ਠੀਕ ਆ, ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਉਹਨਾਂ ਨਾਲ ਗੱਲ ਕਰਾਂਗੇ। ਠੀਕ, ਕੋਈ ਕਿਸੇ ਨਾਲ ਸਾਡੀ ਤਾਂ ਮੰਨ ਲਓ ਉਹਨਾਂ ਨਾਲ ਗੱਲ ਨਹੀਂ ਹੋਈਗੀ। ਉਹ ਕਹਿੰਦੇ ਤੁਹਾਡੇ ਮੱਥੇ ਲਵਾਵਾਂਗੇ ਮਾਲਕਾਂ ਨਾਲ।
ਗੱਲ ਇਹ ਹੋਈ ਸੀ ਕਿ ਮੈਂ ਗੱਡੀ ਲੈ ਜਾਂਦਾ, ਥਾਣੇ ਲੈ ਕੇ ਚੱਲੇ ਅਸੀਂ, ਜੇ ਤਾਂ ਉਹਦਾ ਕੰਪਰੋਮਾਈਜ਼ ਹੋ ਗਿਆ ਠੀਕ ਆ, ਤੇ ਨਹੀਂ ਪਰਚਾ ਦੇ ਦਾਂਗੇ।
ਪਰਚਾ ਦਾ ਯਾਰ ਇਹਨਾਂ ਪਰਚਾ ਹੀ ਦੇ
ਸਰ ਜੀ ਕਹੀ ਆ ਤੁਸੀਂ।
ਪੁਲਿਸ ਅਸੀਂ ਪਰਚਾ ਹੀ ਦੇ ਸਕਦੀ ਨਾ, ਪਰਚਾ ਕੰਪਰੋਮਾਈਜ਼ ਨਾ ਕਰਾ ਸਕਦੀ।
ਪਰਚਾ
ਤੁਸੀਂ ਸਰ ਜੀ ਇਹ ਗੱਲ ਆਖੀ ਆ ਵੀ ਮਾਲਕ ਆਉਂਦੇ ਪਏ ਆ, ਵੀ ਤੁਹਾਡੀ ਅਸੀਂ ਵੀ ਗੱਲ ਕਰਾਵਾਂਗੇ ਉਹਨਾਂ ਨਾਲ, ਠੀਕ ਹੈ ਜੀ, ਤੇ ਮਾਲਕ ਤਾਂ ਅੱਜ ਤੱਕ ਨਹੀਂ ਆਏ ਤੇ 4 ਦਿਨ ਹੋ ਗਏ, ਮਾਲਕ ਕਿੱਥੇ ਗਏ?
ਸਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਮਾਲਕਾਂ ਦਾ ਵੀ, ਜਿਹੜੇ ਕੰਪਨੀ ਵਾਲੇ ਉਹਨਾਂ ਦੇ ਵੀ ਨਾਮ ਵਿੱਚ
ਉਹ ਆਵਾਂ ਕਰਾਂਗੇ, ਤਫਤੀਸ਼ ਚ ਆਉਣਗੇ ਸਾਰਾ ਕੁਝ। ਜੋ ਬਾਈ ਨੂੰ ਗੱਡੀ ਆ ਗਈ, ਉਹ ਗੱਡੀ ਉਹਦੇ ਆਧਾਰ ਤੇ ਤਫਤੀਸ਼ ਦੇ ਵਿੱਚ ਆਇਆ ਨਾ, ਜੋ ਆਉਣਗੇ ਸਾਨੂੰ ਕੀ।
ਚਲੋ ਇਹ ਕਹਿੰਦੇ ਵੀ ਡਰਾਈਵਰ, ਇਹਨਾਂ ਦਾ ਕਹਿਣਾ ਕਹਿੰਦੇ ਡਰਾਈਵਰ ਗਰੀਬ ਆ, ਉਹ ਤੇ ਪਰਚਾ ਕਰਤਾ, ਉਹ ਤਾਂ ਚਲੋ ਉਹਨੂੰ ਕੱਢ ਦੇਣਗੇ, ਇਹ ਕੰਪਨੀ ਨਾਲ ਤਾਂ ਹੋਣਾ ਚਾਹੀਦਾ।
ਕੇਰਾਂ ਤਾਂ ਕੇਰਾਂ ਤਾਂ ਬ੍ਰਦਰ ਤਫਤੀਸ਼ ਤੇ ਉਹਦੇ ਵਿੱਚ ਏਸੀ ਤੇ ਉਹ ਤੇ ਹੋਣਾ, ਡਰਾਈਵਰ ਤੇ ਹੋਣਾ, ਡਰਾਈਵਰ ਦੇਤਾ ਪਰਚਾ।
ਤਫਤੀਸ਼ ਦੇ ਵਿੱਚ ਜੇ ਉਹਦੇ ਵਿੱਚ
ਉਹ ਹਾਂ ਜਿਵੇਂ ਆਊਗਾ ਪਾਵਾਂਗੇ ਫਿਰ, ਇਹ ਚ ਕਿਹੜੀ ਗੱਲ।
ਠੀਕ ਆ।
ਚਲੋ ਫਿਰ
ਸਰ ਜੀ ਉਹਨਾਂ ਦੀ ਕੰਪਨੀ ਵੀ ਆ, ਮਾਲਕ ਵੀ ਆ, ਉਹਦਾ ਫਿਰ ਕਾਰਵਾਈ ਤਾਂ ਪੂਰੀ ਕੀਤੀ ਜਾਵੇ ਨਾ, ਮਾਲਕਾਂ ਦੇ ਵੀ ਕੀਤੀ ਜਾਵੇ। ਅਸੀਂ ਇਹ ਗੱਲ ਚਾਹੁੰਦੇ ਹਾਂ।
ਅਨਪੜ੍ਹਤਾ ਵਾਲੀ ਗੱਲ ਨਹੀਂ ਕਰੀਦੀ, ਅਸੀਂ ਸਾਡਾ ਤੁਹਾਡੀ ਹੈਲਪ ਕਰਨ ਨੂੰ ਤਿਆਰ ਆ। ਅਸੀਂ ਪਹਿਲਾਂ ਵੀ ਕਹਿੰਦੇ, ਹੁਣ ਵੀ ਕਰਦੇ ਆ, ਕਰਾਂਗੇ ਕੋਈ ਤਰੀਕੇ ਨਾਲ, ਪਰ ਪ੍ਰੋਸੈਸ ਵਾਈਜ਼ ਹੁੰਦਾ। ਐ ਨਹੀਂ ਵੀ ਹੁੱਲੜਬਾਜ਼ੀ ਕਰਕੇ ਨਹੀਂ ਗੱਲ ਬਣਦੀ। ਹੁਣ ਅਸੀਂ ਪਰਚਾ ਦੇਦਾ, ਗੱਡੀ ਕਿਵੇਂ ਨਾ ਆਪਾਂ ਲਿਜਾਣੀ ਪੈਣੀ ਸਾਨੂੰ,
ਲਿਜਾਣੀ ਪੈਣੀ,
ਗੱਡੀ
ਪੁਲਿਸ ਦੀ ਹੈ, ਹੁਣ ਉਹਨਾਂ ਦੀ ਨਹੀਂ ਗੱਡੀ ਇਹ, ਸਾਡੀ ਆ।
ਗੱਡੀ ਤੁਹਾਡੀ, ਅਸੀਂ ਇਹ ਗੱਲ ਤਾਂ ਨਹੀਂ ਆਖੇ ਤੁਸੀਂ ਗੱਡੀ ਨਾ ਲੱਗੇ, ਅਸੀਂ ਤਾਂ ਇਹ ਗੱਲ ਵੀ ਕਹਿੰਦੇ ਪਏ ਆ।
ਰਾਤ ਨੂੰ ਸਰਪੰਚ ਨੂੰ ਫੋਨ ਲਾਓ, ਇਹ ਗੱਲ ਹੋਈ ਨਹੀਂ, ਆਪ ਫੋਨ ਲਾ ਲਓ ਵੀ ਕਿਉਂਕਿ ਗੱਲ
ਹਾਂਜੀ
ਮਾਂ ਪਿਓ
ਮੈਂ ਬੰਦੇ ਪਏ, ਮੈਂ ਹੁਣੇ ਬੰਦੇ
ਜਿਹੜੀ ਹੈਲਪ ਆ ਨਾ ਤਾਂ ਪ੍ਰਸ਼ਾਸਨ ਨੇ ਕਰਨੀ ਆ, ਨਾ ਤਾਂ ਕਿਸੇ ਨੇ ਪੈਸਾ ਦੇਣਾ। ਹੁਣ ਜੇ ਤੁਹਾਨੂੰ ਲੋੜ ਆ ਪੈਸਿਆਂ ਦੀ ਤਾਂ ਤੁਸੀਂ ਇੱਥੇ ਮਾਈਕ ਦੇ ਵਿੱਚ ਦੱਸੋ, ਅਸੀਂ ਲੋਕਾਂ ਤੋਂ ਮਦਦ ਕਰਾ ਦਿੰਦੇ ਆ।
ਕਰਾਓ, ਹਾਂ ਜ਼ਰੂਰ ਕਰਾਓ ਇਹ ਚੀਜ਼।
ਹੁਣ ਉਹ ਕਾਨੂੰਨੀ ਜਿਹੜੀ ਕਾਰਵਾਈ ਉਹ ਤਾਂ ਹੋਣੀ ਆ, ਉਹਨਾਂ ਨੇ ਕਰਤੀ ਜੋ ਉਹਨਾਂ ਦੇ ਵੱਸ ਸੀ।
ਮੇਰੀ ਗੱਲ ਸੁਣੋ, ਲੋਕ ਤਾਂ ਚਲੋ ਮਦਦ ਕਰ ਦੇਣਗੇ, ਪਰ ਪ੍ਰਸ਼ਾਸਨ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਨਾ।
ਪ੍ਰਸ਼ਾਸਨ ਦੱਸੋ ਕਿੱਥੇ ਸਾਨੂੰ ਮਰ ਚਾਹੀਦੀ, ਦੱਸੋ। ਅਜੇ ਤੱਕ
ਪੈਸੇ ਵੱਲੋਂ ਤਾਂ ਨਹੀਂ ਕਰ ਸਕਦੇ ਉਹਨਾਂ ਨੇ,
ਪੈਸੇ ਨਹੀਂ ਕਰਦੀ, ਇਲਾਜ ਤਾਂ ਕਰਾ ਸਕਦੀ ਹੈ ਨਾ। ਏਡੀ ਏਡੀਆਂ ਸਕੀਮਾਂ ਦਿੰਦੇ ਆ, ਟੀਵੀਆਂ 'ਚ ਬੋਲਦੇ ਆ, ਖਬਰਾਂ 'ਚ ਦਿੰਦੇ ਆ ਵੀ ਅਸੀਂ ਇਹ ਸਕੀਮ ਲਾਗੂ ਕਰਤੀ, ਇਹ ਸਕੀਮ ਲਾਗੂ ਕਰਤੀ, ਉਹ ਸਕੀਮਾਂ ਗਈਆਂ ਕਿੱਥੇ?
ਉਹ ਸਰਕਾਰ ਦੇ ਬਸ
ਉਹ ਪੁਲਿਸ ਪ੍ਰਸ਼ਾਸਨ ਨਹੀਂ, ਮੈਂ ਕਹਿ ਰਿਹਾ ਸਰਕਾਰ ਨੂੰ ਕਹਿ ਰਿਹਾ, ਮੈਂ ਸਰਕਾਰ ਨੂੰ ਕਹਿ ਰਿਹਾ, ਮੈਂ ਇਹ ਪੁਲਿਸ ਨੂੰ ਮੈਂ ਕਹਿ ਰਿਹਾ, ਸਰਕਾਰ ਨੂੰ ਕਹਿ ਰਿਹਾ ਵੀ ਉਹ ਸਕੀਮਾਂ ਗਈਆਂ ਕਿੱਥੇ? ਅੱਜ ਦੇ ਟਾਈਮ 'ਚ ਤੁਸੀਂ ਜਾ ਕੇ ਵੇਖ ਲਓ ਫਰੀਦਕੋਟ ਜਾਂ ਮੋਗੇ, ਕੁਛ ਵੀ ਤੁਸੀਂ ਲਓਗੇ ਪਹਿਲਾਂ ਪੈਸੇ ਦਿਓ ਅਗਲੇ ਨੂੰ। ਕੋਈ ਕਾਟਨ ਲੈਣੀ ਆ, ਪੱਟੀ ਲੈਣੀ ਆ, ਅਗਲੇ ਉਹਦੀ ਲਿਖ ਦਿੰਦੇ ਆ ਵੀ ਇਹ ਚੀਜ਼ ਫੜ ਲਿਆ ਜਾ ਕੇ। ਪਰ ਕਿਸ ਚੀਜ਼ ਦਾ ਉਹ ਸਰਕਾਰੀ, ਇਹ ਦੱਸੋ ਮੈਨੂੰ ਤੁਸੀਂ।
ਚਲੋ ਹੁਣ ਤੁਸੀਂ ਸੈਟੀਸਫਾਈ ਆ ਜਿਵੇਂ ਐਸਐਚਓ ਸਾਹਿਬ ਨੇ ਕਹਿਤਾ, ਉਹਨਾਂ ਨੇ
ਇਹ ਤਾਂ ਚਲੋ ਕਹਿੰਦੇ ਆ, ਪਰ ਗਰੀਬ ਬੰਦੇ ਦਾ ਕੀ ਬਣੂਗਾ ਇਹ ਦੱਸੋ ਪਹਿਲਾਂ।
ਪਰਚਾ ਕਰਤਾ ਉਹਨਾਂ ਨੇ ਕਿਹਾ ਜੇ ਤਫਤੀਸ਼ ਦੇ ਵਿੱਚ ਮਾਲਕਾਂ ਦੇ ਵੀ ਨਾਂ ਆਉਣਗੇ ਅਸੀਂ ਉਹ ਵੀ ਪਾ ਦਾਂਗੇ।
ਬਿਲਕੁਲ।
ਮੇਰੇ ਕਹਿਣ ਦਾ
ਨਹੀਂ ਸਰ ਜੀ, ਇੱਕ ਗੱਲ ਕਹਿਣਾ ਪਿਆ ਮੈਂ, ਇਹ ਕਹਿੰਦੇ ਪਏ ਆ ਵੀ ਪਾਉਂਦੇ ਆ, ਠੀਕ ਹੈ ਜੀ, ਉਹ ਤਾਂ ਹੁਣ ਅੱਗੇ ਇਹਨਾਂ ਕਰਨੀ ਤਫਤੀਸ਼ ਤਾਂ ਇਹਨਾਂ ਨੇ ਕਰਨੀ, ਉਹ ਅਸੀਂ ਤਾਂ ਨਹੀਂ ਕਰਨੀ।
ਸਵੇਰੇ ਮੇਰੀ ਗੱਲ ਸੁਣੋ,
ਠੀਕ ਹੈ ਜੀ।
ਜੇ ਗਰੀਬ ਬੰਦੇ ਦਾ ਹੱਲ ਹੁੰਦਾ ਠੀਕ ਹੈ ਜੀ, ਨਹੀਂ ਤਾਂ ਅਸੀਂ ਫਿਰ ਵੀ ਧਰਨਾ ਲਾਵਾਂਗੇ।
ਉਹ ਜਿੰਨੇ ਉੱਥੇ ਡੰਪ ਨਾਲ ਡਾਲੇ, ਉਹ ਅਸੀਂ ਜਾਮ ਕਰਾਂਗੇ, ਠੀਕ ਆ ਜੀ? ਬਾਕੀ ਸਾਨੂੰ ਕੱਲ ਨੂੰ ਕੋਈ ਐ ਨਾ ਕਵੇ ਵੀ ਇਹ ਕੀ ਕਿਉਂ ਕਰਦੇ ਆ, ਕਿਉਂਕਿ ਅਸੀਂ ਗਰੀਬ ਬੰਦੇ ਨਾਲ ਖੜੇ ਆ।
ਬਾਈ ਜੀ,
ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਤੁਸੀਂ? ਇਹ ਪ੍ਰਸ਼ਾਸਨ ਕਹਿੰਦਾ ਸਾਡੇ ਵੱਸ ਦੇ ਵਿੱਚ ਪਰਚਾ ਦਰਜ ਅਸੀਂ ਕਰ ਦਿੱਤਾ ਹੈ।
ਕਹਿਣਾ ਚਾਹੁੰਦੇ ਜੇ ਇਹ ਨਹੀਂ ਕੱਲ ਤੇ ਅੱਜ ਤੱਕ ਨਹੀਂ ਕਾਰਵਾਈ ਹੁੰਦੀ, ਇਹਨਾਂ ਦਾ ਡੰਪ ਜਾਮ ਕਰਾਂਗੇ, ਇਹਨਾਂ ਦਾ ਕਾਰੋਬਾਰ ਰੋਕਾਂਗੇ ਅਸੀਂ। ਕੱਲ ਨੂੰ ਅਸੀਂ ਇਹਨਾਂ ਦੇ ਉੱਥੇ ਜਾ ਕੇ ਧਰਨਾ ਲਾਉਣਾ ਜਿੱਥੋਂ ਇਹ ਕ੍ਰਿਸ਼ਨਾ ਕੰਪਨੀ ਦੇ ਨਿਕਲਦੇ ਆ। ਉਹਨਾਂ ਦਾ ਕਾਰੋਬਾਰ ਠੱਪ ਹੋਊਗਾ ਤੇ ਫਿਰ ਜਾ ਕੇ ਸਾਰ ਲੈਣਗੇ। ਜੇ ਬੰਦੇ ਮਾਰਦੇ, ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਇੱਥੋਂ ਤੱਕ ਐਂਬੂਲੈਂਸ ਤੱਕ ਨਹੀਂ ਮਿਲਦੀ ਪਈ, ਐਂਬੂਲੈਂਸ ਤੱਕ ਨਹੀਂ ਮਿਲੀ ਮਰੀਜ਼ ਨੂੰ, ਗੱਡੀ ਦੇ ਵਿੱਚ ਗੋਦੀ 'ਚ ਲੱਥ-ਬੱਥ ਖੂਨ 'ਚ ਲੈ ਕੇ ਗਏ ਆ। ਹਾਂਜੀ, ਇਹ ਕਾਨੂੰਨ ਆ ਸਰਕਾਰ ਦਾ। ਹਸਪਤਾਲ 'ਚ ਜਾਂਦੇ ਹੀ ਕਹਿੰਦੇ ਪੈਸੇ ਜਮ੍ਹਾਂ ਕਰਾ ਦਿਓ। ਇਹ ਸਰਕਾਰੀ ਹਸਪਤਾਲ ਆ ਜਿੱਥੋਂ ਦੇ ਸਟਾਫ ਵੀ ਚੱਜ ਨਾਲ ਗੱਲ ਨਹੀਂ ਕਰਦਾ ਮਰੀਜ਼ਾਂ ਨਾਲ।
ਸਰਕਾਰ ਦੇ ਸਰਕਾਰੀ ਹਸਪਤਾਲਾਂ 'ਚ ਪੈਸੇ ਮੰਗੀ ਜਾਂਦੇ ਆ।
ਸਾਰੇ ਇਦਾਂ ਹੀ ਕਰਦੇ ਆ। ਇਦਾਂ ਨਹੀਂ ਹਸਪਤਾਲ ਜੇ ਕੋਈ ਮੁੱਢਲੀ ਸਹਾਇਤਾ ਵਾਸਤੇ ਮਰੀਜ਼ ਨੂੰ ਚੱਕ ਕੇ ਲੈ ਗਿਆ, ਉਹਦੀ ਜੇਬ 'ਚ ਕੀ ਨੋਟ ਹੋਣਗੇ? ਅਗਲਾ ਤਾਂ ਸਹਾਇਤਾ ਵਾਸਤੇ ਲੈ ਗਿਆ। ਇਸੇ ਕਰਕੇ ਪਬਲਿਕ ਕਿਸੇ ਜ਼ਖਮੀ ਨੂੰ ਹੱਥ ਨਹੀਂ ਪਾਉਂਦੀ ਛੇਤੀ, ਕਿਉਂਕਿ ਅਗਲੇ ਕੋਲੇ ਪੈਸੇ ਨਹੀਂ ਹੁੰਦੇ। ਗਾਂ ਡਾਕਟਰ ਕਹਿੰਦੇ ਜੀ ਆ ਬਾਹਰੋਂ ਲਿਆਓ ਦਵਾਈਆਂ, ਬਾਹਰੋਂ ਲਿਆਉਣੀਆਂ ਤਾਂ ਫਿਰ ਸਰਕਾਰੀ ਹਸਪਤਾਲਾਂ ਦਾ ਕੀ ਫਾਇਦਾ? ਨਾ ਅਗਲੇ ਕੋਲੇ ਪੈਸੇ ਹੋਣ, ਮਰੀਜ਼ ਮਰਦਾ ਜਾਵੇ, ਜਾਨੋਂ ਜਾਂਦਾ ਜਾਵੇ, ਜਦੋਂ ਆਪਦੇ ਤੇ ਪੈਂਦੀ ਉਦੋਂ ਸਾਰਿਆਂ ਨੂੰ ਪਤਾ ਲੱਗਦਾ।
ਹੁਣ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਮਾਮਲਾ ਦਰਜ ਕਰ ਦਿੱਤਾਗਾ, ਅਸੀਂ ਇਹ ਜਿਹੜੀ
ਇਹ ਜੋ ਮਰਜ਼ੀ ਕਰਨ ਜੀ, ਡੰਪ ਜਾਮ ਹੋਊਗਾ ਇਹਨਾਂ ਦਾ।
ਇਹ ਕਹਿੰਦੇ
ਡੰਪ ਜਾਮ ਹੋਊਗਾ, ਜੇ ਨਾ ਹੋਇਆ ਇਹਨਾਂ ਦਾ ਕਾਰੋਬਾਰ ਠੱਪ ਹੋਊਗਾ ਸਾਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਸਹੂਲਤਾਂ ਬਹੁਤ ਦਿੰਦੀ ਆ ਪੰਜਾਬ ਸਰਕਾਰ, ਇੱਕ ਵੀ ਸਹੂਲਤ ਨਹੀਂ ਮਿਲੀ।
ਕੋਈ ਸਰਕਾਰ ਸਹੂਲਤ ਨਹੀਂ ਦੇ ਤੇ ਉਹ ਝੂਠ ਬੋਲਦੇ ਆ ਟੀਵੀਆਂ 'ਚ।
ਕੋਈ ਸੁਣਦੇ ਨਹੀਂ ਕਿਸੇ ਦੀ।
ਕਿਸੇ ਨਹੀਂ ਸੁਣਦੇ ਨਹੀਂ ਗਰੀਬ ਬੰਦੇ ਦੀ।
ਜਿਹੜੇ ਹਸਪਤਾਲ ਖੋਲੇ ਆ ਉਹਨਾਂ ਵਿੱਚ ਕੋਈ ਇਲਾਜ ਨਹੀਂ ਹੁੰਦਾ।
ਕੋਈ ਇਲਾਜ ਨਹੀਂ। ਅਗਲਿਆਂ ਨੇ ਗਾਂ ਤਿੰਨ ਹਸਪਤਾਲ ਬਦਲਤੇ, ਉੱਥੇ ਲੈ ਜਾਓ, ਉੱਥੇ ਲੈ ਜਾਓ, ਕਿੱਥੇ ਕਿੱਥੇ ਲੈ ਕੇ ਜਾਣ।
ਪੈਸੇ ਮੰਗਦੇ ਆ।
ਪੈਸੇ ਮੰਗਦੇ ਆ, ਪਹਿਲਾਂ ਜਮ੍ਹਾਂ ਕਰਾਉਂਦੇ ਆ।
ਪਰਿਵਾਰ ਕੋਲ ਪੈਸੇ ਹੈ ਨਹੀਂ।
ਪ੍ਰਭ ਕੋਲ ਪੈਸੇ ਉਹਨੇ ਮੁੰਡਾ ਆਪਦੀ ਮਾਂ ਨੂੰ ਕਮਾ ਕੇ ਖਵਾਉਂਦਾ ਸੀ ਰੋਟੀ ਰੋਜੀ, ਉਹ ਹੁਣ ਕਮਾ ਵੀ ਨਹੀਂ ਸਕਦਾ, ਉਹਦੀ ਲੱਤ ਟੁੱਟ ਗਈ ਹੈ ਨਾ। ਮਾਂ 80-90 ਸਾਲ ਦੀ ਆ, ਉਹ ਕੰਮ ਨਹੀਂ ਕਰ ਸਕਦੀ ਤੇ ਪੈਸੇ ਉਹਦੇ ਕੋਲ ਕਿੱਥੋਂ ਹੋਣਗੇ?
ਸਾਰਾ ਕੁਝ ਜਾਮ ਹੀ ਕਰਾਂਗੇ ਹੁਣ ਇੱਥੇ। ਅਸੀਂ ਨਹੀਂ ਗੱਡੀ ਗੁੱਡੀ ਕੱਢਣ ਦੇਣੀ। ਕਹਿੰਦੇ ਹੁਣ ਨਾ ਵੀ ਗੱਡੀ ਲੈ ਜਾਂਗੇ, ਅਸੀਂ ਗੱਡੀ ਨਹੀਂ ਕੱਢਣ ਦਿੰਦੇ।
ਇਹ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪਰਚਾ ਦਰਜ ਕਰ ਦਿੱਤਾ, ਇਹ ਗੱਡੀ ਹੁਣ ਥਾਣੇ ਜਾਊਗੀ।
ਪਰਚੇ ਨੂੰ ਅਸੀਂ ਕੀ ਕਰੀਏ? ਸਾਨੂੰ ਉਹ ਬੰਦੇ ਮਿਲਾਓ ਜਿਹੜੇ ਸਾਡੇ ਮੁੰਡਿਆਂ ਨੂੰ ਮਾਰ ਕੇ ਗਏ ਆ, ਉਹਨਾਂ ਨੂੰ ਮਿਲਾਓ ਸਾਨੂੰ, ਫਿਰ ਅਸੀਂ ਗੱਲ ਕਰਾਂਗੇ, ਫਿਰ ਅਸੀਂ ਕਰਾਂਗੇ ਜੋ ਵੀ ਕਰਨਾ ਵਾ। ਹਾਂ, ਸਾਡੇ ਤਾਂ ਉੱਥੇ ਮਰਨ ਨੂੰ ਪਏ ਆ।
ਉੱਥੇ 1.5 ਲੱਖ ਰੁਪਇਆ ਮੰਗਦੇ ਆ ਉਹਦੇ ਸਿਰ ਦੇ ਆਪਰੇਸ਼ਨ ਦਾ, ਹੱਡੀ ਟੁੱਟੀ ਵੀ ਆ, ਉਹਦੇ ਸਿਰ ਦੇ ਆਪਰੇਸ਼ਨ ਦਾ 1.5 ਲੱਖ ਮੰਗਦੇ ਆ ਤੇ ਉਹ 1.5 ਲੱਖ ਗਰੀਬ ਬੰਦਾ ਕਿੱਥੋਂ ਲਿਆਊ?
ਗਰੀਬ ਬੰਦਾ ਕਿੱਥੋਂ ਲੈ ਕੇ ਆਊਗਾ?
ਪਾਸੇ ਹੋ ਜੂ, ਗੱਡੀ ਥਾਣੇ ਜਾ ਵੜੂ।
ਗੱਡੀ ਥਾਣੇ ਜਾ ਵੜੂਗੀ ਤੇ ਉਹ ਮਰਦਾ ਪਿਆ, ਉਹਦਾ ਜ਼ਿੰਮੇਦਾਰ ਕੌਣ ਆ?
ਉਹਦਾ ਜ਼ਿੰਮੇਵਾਰ
ਉਹ ਤਾਂ ਮਰਦਾ ਪਿਆ ਨਾ ਪੈਸਿਆਂ ਤੋਂ ਬਗੈਰ।
ਪੁਲਿਸ ਕਹਿੰਦੀ ਅਸੀਂ ਕੋਲੋਂ ਨਹੀਂ ਪੈਸੇ ਦੇ ਸਕਦੇ।
ਐਸਐਚਓ ਸਾਹਿਬ ਕੋਲੋਂ ਨਹੀਂ ਦੇ ਸਕਦੇ, ਕਾਰਵਾਈ ਤਾਂ
ਕਾਰਵਾਈ ਤਾਂ ਕਰ ਸਕਦੇ ਆ, ਕੋਲੋਂ ਨਹੀਂ ਦੇ ਸਕਦੇ ਤਾਂ ਕਾਰਵਾਈ ਤਾਂ ਕਰਨ।
ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਲਈ ਫਿਰਦੇ, ਇਹਨਾਂ ਦੇ ਡਰਾਈਵਰਾਂ ਦੀ ਗਲਤੀ ਨਹੀਂ।
ਮਾਰ ਕੇ ਉਹ ਤਾਂ ਛਾਲ ਮਾਰ ਕੇ ਭੱਜ ਗਿਆ ਤੇ ਦੂਜਿਆਂ ਨੂੰ ਮਾਰ ਗਿਆ ਤੇ ਉਹਨਾਂ ਦਾ ਕੁਛ ਨਹੀਂਗਾ ਵੀ ਉਹਨਾਂ ਦਾ ਕੁਛ ਨਹੀਂਗਾ।
ਹੁਣ ਫਿਰ ਜੇ ਹੱਲ ਕਿਵੇਂ ਹੋਊਗਾ?
ਇਹਦਾ ਹੱਲ ਤਾਂ ਜ਼ਿਆਦਾ ਇਹਨਾਂ ਦਾ ਵੀ ਕਾਰੋਬਾਰ ਜਾਮ ਹੋਊਗਾ, ਇਹਨਾਂ ਦਾ ਵੀ ਕੰਮ ਰੁਕੂਗਾ। ਇਹਨਾਂ ਨੂੰ ਜਦੋਂ ਘੇਰਾ ਪਾਵਾਂਗੇ ਤਾਂ ਇਹਨਾਂ ਨੂੰ ਅਕਲ ਆ ਜਾਊਗੀ।
ਅਸੀਂ ਧੁੱਪ ਦੇ ਬੈਠੇ ਵਿੱਚ ਬੈਠੇ, ਐਵੇਂ ਤਾਂ ਨਹੀਂ ਬੈਠੇ ਸਾਨੂੰ 4-5 ਦਿਨ ਹੋ ਗਏ ਇੱਥੇ, ਕੋਈ ਸਾਡੀ ਸੁਣਵਾਈ ਨਹੀਂ ਕਰਦਾ ਪਿਆ ਕੋਈ ਵੀ।
ਮਰਦਿਆਂ ਨੂੰ ਸਾਨੂੰ ਦੇਖ ਨਾ ਤਾਂ ਇਹ ਧਰਨਾ
ਨਾ ਕੋਈ ਸਰਕਾਰ ਕਰਦੀ ਪਈ ਆ, ਨਾ ਕੋਈ ਕਰਦਾ ਪਿਆ।
ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆਗਾ, ਪਹਿਲਾਂ ਉਹ ਆਪਾਂ ਫੋਨ ਲਾਇਆ ਤਾਂ ਆਏ ਆ। ਪਹਿਲਾਂ 4 ਦਿਨ ਹੋ ਗਏ, ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ ਇੱਥੇ?
ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਵੀ ਨਹੀਂ ਪੁੱਛਿਆ।
4 ਦਿਨ ਹੋ ਗਏ ਵੀਰੇ, ਅਸੀਂ ਡੰਪ ਬੰਦ ਕਰਾਉਣਾ, ਅਸੀਂ ਡੰਪ ਬੰਦ ਕਰਾਉਣਾ।
ਅਸੀਂ ਧੁੱਪ ਦੇ ਵਿੱਚ ਇੱਥੇ ਮਰਦੇ।
ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਕੁਛ ਨਹੀਂ ਹੋ ਰਹੀ। 4 ਦਿਨ ਹੋ ਗਏ ਵੀਰੇ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ। ਗਰੀਬ ਬੰਦੇ ਆ, ਕਿੱਥੋਂ ਇਲਾਜ ਕਰਾਈਏ? ਹਸਪਤਾਲਾਂ ਚੋਂ ਬਾਹਰ ਕੱਢੇ ਪਏ ਆ ਮਰੀਜ਼ ਸਾਡੇ।
ਨਾ ਤੁਹਾਡੀ ਸੁਣਵਾਈ ਹੋ ਰਹੀ ਆ ਤੇ ਨਾ ਇਲਾਜ ਹੋ ਰਿਹਾ, ਨਾ
ਕੁਛ ਨਹੀਂ ਹੋ ਰਿਹਾ ਵੀਰੇ, ਸਾਡਾ ਕੁਛ ਨਹੀਂ ਹੋ ਰਿਹਾਗਾ, ਸਾਡਾ ਕੁਛ ਨਹੀਂ ਹੋ ਰਿਹਾਗਾ।